ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗਨ। ਮਰਹੂਮ ਗਾਇਕ Sidhu Moosewala ਦੀ ਅੱਜ ਤੀਸਰੀ ਬਰਸੀ ਹੈ ਔਰ ਇਸ ਬਰਸੀ ਮੌਕੇ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ ਉਹ ਪਿੰਡ ਮੂਸੇ ਦੇ ਵਿੱਚ ਪਹੁੰਚ ਰਹੇ ਨੇ, ਨਤਮਸਤਕ ਹੋ ਰਹੇ ਨੇ। ਪਿੰਡ ਦੇ ਵਿੱਚ ਪਾਠ ਰਖਵਾਇਆ ਗਿਆ ਤੀਜੀ ਬਰਸੀ ਮੌਕੇ। ਜਿਹੜੇ ਪਿੰਡ ਦੇ ਲੋਕ ਨੇ ਉਹ ਵੀ ਉੱਥੇ ਪਹੁੰਚ ਰਹੇ ਨੇ ਤੇ ਪੂਰਾ ਸੰਸਾਰ ਜਿਹੜਾ ਇਸ ਵੇਲੇ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ ਵੱਖ-ਵੱਖ ਜਗ੍ਹਾ ਤੋਂ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਨੇ, ਚਾਹੇ ਉਹ ਇਸੇ ਦੇਸ਼ ਦੇ ਵਿੱਚ ਨੇ, ਹਰ ਕੋਈ ਸਿੱਧੂ ਨੂੰ ਅੱਜ ਯਾਦ ਕਰ ਰਿਹਾ। ਸੋ ਤੀਸਰੀ ਬਰਸੀ ਮੌਕੇ ਹੀ Pal Singh Samaon ਦੇ ਵੱਲੋਂ ਵੀ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਗਈ ਹੈ, ਸਿੱਧੂ ਦੀ ਤਸਵੀਰ ਸਾਂਝੀ ਕੀਤੀ ਗਈ ਹੈ। ਕੀ ਲਿਖਦੇ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। Pal Singh Samaon ਲਿਖਦੇ ਨੇ, 29 ਮਈ ਦਾ ਦਿਨ ਸਾਡੇ ਲਈ ਕਾਲਾ ਦਿਨ ਹੈ। ਇਹ ਦਿਨ ਚੜ੍ਹਦੇ ਹੀ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ। ਅੱਜ ਦਿਲ ਬਹੁਤ ਜ਼ਿਆਦਾ ਉਦਾਸ ਹੈ। ਸਾਡਾ ਹੀਰਾ ਪੁੱਤ ਸੋਹਣਾ ਵੀਰਾ ਕਿਤੇ ਨਜ਼ਰ ਨਹੀਂ ਆਉਂਦਾ। ਵਾਹਿਗੁਰੂ ਜੀ, ਸ਼ਬਦ ਨਹੀਂ ਸਾਡੇ ਕੋਲ ਕੁਝ ਬੋਲਣ ਲਈ। ਅੱਜ ਸਾਡੀ ਮਾਤਾ Charan Kaur ਤੇ ਬਾਪੂ ਬਲਕੌਰ ਸਿੰਘ ਤੇ ਪਤਾ ਨਹੀਂ ਕੀ ਕੀ ਬੀਤ ਰਹੀ ਹੋਣੀ। ਬਸ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਮਾਤਾ ਜੀ ਤੇ ਬਾਪੂ ਜੀ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖਣਾ ਜੀ। ਛੋਟੇ ਵੀਰ ਸ਼ੁਭ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖਣਾ ਜੀ। ਸਾਡੇ ਤੋਂ ਵਿਛੜੀ ਰੂਹ ਨੂੰ ਤੁਸੀਂ ਹਮੇਸ਼ਾ ਆਪਣੇ ਚਰਨਾਂ ਵਿੱਚ ਰੱਖਣਾ ਤੇ ਕਰੋੜਾਂ ਲੋਕਾਂ ਦੇ ਦਿਲਾਂ ਵਿੱਚ ਇਸੇ ਤਰ੍ਹਾਂ ਆਬਾਦ ਰੱਖਣਾ ਜੀ। ਮਿਸ you ਬਾਈ ਜੀ। Pal Singh Samaon ਦੇ ਵੱਲੋਂ ਇਹ ਇੱਕ ਭਾਵੁਕ ਪੋਸਟ ਸਾਂਝੀ ਕਰਨਾ Sidhu Moosewala ਦੀ ਤੀਸਰੀ ਬਰਸੀ ਮੌਕੇ, ਕਿਉਂਕਿ Pal Singh Samaon ਸਿੱਧੂ ਦੇ ਪਰਿਵਾਰ ਦੇ ਵਿੱਚ ਇੱਕ ਅਜਿਹੇ ਸ਼ਖਸ ਨੇ ਜੋ ਹਮੇਸ਼ਾ ਪਹਿਲੇ ਦਿਨ ਤੋਂ ਉਹਨਾਂ ਦੇ ਨਾਲ ਖੜੇ ਰਹੇ ਔਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਸਹੁੰ ਖਾਧੀ ਸੀਗੀ ਕਿ ਜਦ ਤੱਕ ਇਸ ਘਰ ਦੇ ਵਿੱਚ ਦੁਬਾਰਾ ਖੁਸ਼ੀਆਂ ਨਹੀਂ ਆ ਜਾਂਦੀਆਂ ਤਦ ਤੱਕ ਉਹ ਆਪਣੇ ਪੈਰੀ ਜੁੱਤੀ ਨਹੀਂ ਪਾਉਣਗੇ। ਤੇ ਕਾਫੀ ਸਾਰੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸਨ ਤੇ ਜਿਸ ਦਿਨ ਛੋਟੇ ਸਿੱਧੂ ਨੇ ਜਨਮ ਲਿਆ ਸੀਗਾ, ਜਿਸ ਦਿਨ ਫਿਰ ਸਿੱਧੂ ਦੀ ਹਵੇਲੀ ਦੇ ਵਿੱਚ ਖੁਸ਼ੀਆਂ ਗੂੰਜੀਆਂ ਸਨ, ਉਸ ਦਿਨ ਬਾਪੂ ਬਲਕੌਰ ਦੇ ਵੱਲੋਂ ਹੀ Pal Singh Samaon ਨੂੰ ਜੁੱਤੀ ਪਵਾਈ ਗਈ ਸੀਗੀ। ਸੋ ਅਜਿਹਾ ਇੱਕ ਪਰਿਵਾਰ ਦੇ ਨਾਲ ਪਿਆਰ, ਹਮੇਸ਼ਾ ਉਹਨਾਂ ਦੇ ਨਾਲ ਖੜੇ ਰਹਿਣਾ, ਦੁੱਖ ਸੁੱਖ ਦੇ ਸਾਥੀ ਉਹਨਾਂ ਦੇ Pal Singh Samaon ਹਮੇਸ਼ਾ ਬਣਦੇ ਰਹੇ ਔਰ ਉਵੇਂ ਦਾ ਹੀ ਸਾਥ ਸਿੱਧੂ ਦੇ ਪਰਿਵਾਰ ਦੇ ਵੱਲੋਂ Pal Singh Samaon ਨੂੰ ਹਮੇਸ਼ਾ ਮਿਲਦਾ ਰਿਹਾ। ਸੋ Pal Singh Samaon ਦੀ ਇੱਕ ਭਾਵੁਕ ਪੋਸਟ ਸਾਂਝੀ ਕਰਨਾ, ਸਿੱਧੂ ਨੂੰ ਹਰ ਦਿਨ ਉਹ ਯਾਦ ਕਰਦੇ ਨੇ, ਪਰ ਤੀਸਰੀ ਬਰਸੀ ਮੌਕੇ ਉਹਨਾਂ ਦੀ ਇੱਕ ਭਾਵੁਕ ਪੋਸਟ ਉਹਨਾਂ ਦੇ ਚਾਹਣ ਵਾਲਿਆਂ ਨੂੰ ਹੋਰ ਵੀ ਭਾਵੁਕ ਕਰ ਰਹੀ ਹੈ ਕਿ ਹਰ ਦਿਨ ਕਿਵੇਂ ਉਹਨਾਂ ਦੇ ਉੱਪਰ ਕੀ ਦਿਨ ਗੁਜ਼ਰਦੇ ਨੇ, ਕਿਵੇਂ ਉਹ ਮਹਿਸੂਸ ਕਰਦੇ ਨੇ, ਉਹ ਸਾਰੀਆਂ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੇ ਇਸ ਪੋਸਟ ਦੇ ਵਿੱਚ ਸਾਂਝੀਆਂ ਕੀਤੀਆਂ ਨੇ। ਔਰ ਅੱਜ ਫਿਰ ਤੋਂ ਉਹਨਾਂ ਦੀ ਰੂਹ ਦੀ ਸ਼ਾਂਤੀ ਦੇ ਲਈ ਤੀਸਰੀ ਬਰਸੀ ਮੌਕੇ ਪਿੰਡ ਦੇ ਵਿੱਚ ਪਾਠ ਰਖਵਾਇਆ ਗਿਆ ਹੈ ਤੇ ਉਹਨਾਂ ਦੇ ਚਾਹਣ ਵਾਲੇ ਜਿੰਨੇ ਵੀ ਲੋਕ ਨੇ ਉਸ ਪਿੰਡ ਦੇ ਵਿੱਚ ਪਹੁੰਚ ਰਹੇ ਨੇ। ਉਹਨਾਂ ਦੀ ਬਰਸੀ ਦੇ ਮੌਕੇ ਲੋਕ ਨਤਮਸਤਕ ਹੋ ਰਹੇ ਨੇ, ਸਮਾਧ ਤੇ ਵੀ ਲੋਕ ਪਹੁੰਚ ਰਹੇ ਨੇ। ਤਸਵੀਰਾਂ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਕਿ ਕਿਵੇਂ ਇਸ ਵੇਲੇ ਮੂਸੇ ਪਿੰਡ ਦੇ ਵਿੱਚ ਮਾਹੌਲ ਬਣਿਆ ਹੋਇਆ। ਸੋ ਇੱਕ ਵਾਰ ਫਿਰ ਤੋਂ ਜ਼ਿਕਰ ਕਰ ਲੈਂਦੇ ਹਾਂ Pal Singh Samaon ਦੀ ਇਹ ਭਾਵੁਕ ਪੋਸਟ, ਜੋ ਕਿ ਉਹਨਾਂ ਦੇ ਸਿੱਧੂ ਦੇ ਚਾਹਣ ਵਾਲੇ ਨੇ ਉਹ ਵੀ ਬਹੁਤ ਸਾਰੇ ਕਮੈਂਟਸ ਕਰ ਰਹੇ ਨੇ, ਅੱਜ ਸਿੱਧੂ ਨੂੰ ਯਾਦ ਕਰ ਰਹੇ ਨੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।